ਰੈਡੀ। ਬੀਤੇ ਸਮੇਂ ਦੀਆਂ ਬਾਤਾਂ ਜਦੋਂ ਚੇਤਿਆਂ ਵਿੱਚ ਆਉਂਦੀਆਂ ਹਨ ਤਾਂ ਕਲਮ ਆਪ ਮੁਹਾਰੇ ਚੱਲਣ ਲੱਗਦੀ ਹੈ ਡੰਡੀ। ਪਹਿਲਾਂ ਪਹਿਲ ਹਰ ਛੋਟੇ ਵੱਡੇ ਤਿਉਹਾਰ ਦਾ ਸਾਰਿਆਂ ਨੂੰ ਅੰਤਾਂ ਦਾ ਚਾਅ ਹੁੰਦਾ ਡੰਡੀ। ਜਿਉਂ-ਜਿਉਂ ਕੋਈ ਤਿਉਹਾਰ ਨੇੜੇ ਆਈ ਜਾਂਦਾ ਤਾਂ ਖੁਸ਼ੀ ਹੋਰ ਵੱਧਦੀ ਜਾਂਦੀ ਡੰਡੀ। ਸ਼ਰਾਧ ਖ਼ਤਮ ਹੋਣ ਉੱਤੇ ਨੌਰਾਤੇ ਸ਼ੁਰੂ ਹੋ ਜਾਂਦੇ ਡੰਡੀ। ਹੁਣ ਤਾਂ ਸਮੇਂ ਦੀ ਰਫ਼ਤਾਰ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ ਹੈ ਡੰਡੀ। ਪਹਿਲਾਂ ਪਿੰਡਾਂ ਸ਼ਹਿਰਾਂ ਵਿੱਚ ਦੁਸਹਿਰੇ ਤੋਂ ਪਹਿਲਾਂ ਨਰਾਤਿਆਂ ਵਿੱਚ ਸਾਂਝੀ ਮਾਈ ਦੀ ਪੂਜਾ ਕੀਤੀ ਜਾਂਦੀ ਸੀ ਡੰਡੀ। ਸਾਂਝੀ ਸ਼ਬਦ ਸਾਂਝ ਤੋਂ ਲਿਆ ਗਿਆ ਹੈ, ਜਿਸ ਦਾ ਮਤਲਬ ਆਥਣ ਵੇਲਾ ਹੁੰਦਾ ਹੈ ਡੰਡੀ। ਆਥਣ ਵੇਲੇ ਹੀ ਸਾਂਝੀ ਦੀ ਆਰਤੀ ਉਤਾਰੀ ਜਾਂਦੀ ਸੀ ਡੰਡੀ। ਦੂਜੇ ਅਰਥਾਂ ਵਿੱਚ ਸਾਂਝੀ ਤੋਂ ਭਾਵ ਇਕੱਠਿਆਂ ਮਿਲ ਕੇ ਕੰਮ ਕਰਨ ਤੋਂ ਵੀ ਲਿਆ ਜਾਂਦਾ ਹੈ ਡੰਡੀ। ਇਹ ਬੀਤੇ ਸਮੇਂ ਦੀਆਂ ਗੱਲਾਂ ਹਨ। ਉਦੋਂ ਮਨੋਰੰਜਨ ਦੇ ਸਾਧਨ ਬਹੁਤ ਘੱਟ ਸਨ ਡੰਡੀ। ਬੱਚੇ ਅਤੇ ਵੱਡੇ ਸਾਰੇ ਇਹੋ ਜਿਹੇ ਸਮੇਂ ਬੜੇ ਆਨੰਦ ਵਿੱਚ ਹੁੰਦੇ ਡੰਡੀ। ਮੈਨੂੰ ਯਾਦ ਹੈ, ਜਦੋਂ ਸਾਡੇ ਗੁਆਂਢ ਵਿੱਚ ਬਹੁਤੇ ਘਰਾਂ ਵਿੱਚ ਸਾਂਝੀ ਲਗਾਈ ਜਾਂਦੀ ਅਤੇ ਇਸ ਦੀ ਪੂਜਾ ਕੀਤੀ ਜਾਂਦੀ ਡੰਡੀ। ਸ਼ਾਮ ਨੂੰ ਮੂੰਹ ਹਨੇਰਾ ਹੋਣ ਉੱਤੇ ਆਲੇ ਦੁਆਲੇ ਤੋਂ ਸਾਂਝੀ ਮਾਈ ਦੀ ਆਰਤੀ ਦੇ ਬੋਲ ਜਿਉਂ ਹੀ ਸਾਡੇ ਕੰਨੀਂ ਪੈਂਦੇ, ਅਸੀਂ ਸਾਰੇ ਆੜੀ ਤਕਰੀਬਨ ਹਰ ਘਰ ਵਿੱਚ ਸਾਂਝੀ ਦੇ ਗਾਏ ਜਾਂਦੇ ਗੀਤਾਂ ਨੂੰ ਸੁਣਦੇ ਅਤੇ ਥੋੜ੍ਹਾ ਬਹੁਤਾ ਵਿੱਚ ਗਾ ਵੀ ਲੈਂਦੇ, ਪਰ ਅਸਲ ਰੈਡੀ ਵਿੱਚ ਸਾਡਾ ਮਕਸਦ ਆਰਤੀ ਪਿੱਛੋਂ ਮਿਲਣ ਵਾਲਾ ਭੋਗ ਹਾਸਲ ਕਰਨਾ ਹੀ ਹੁੰਦਾ ਡੰਡੀ। ਗੁਆਂਢ ਦੀਆਂ ਪੰਜ ਸੱਤ ਘਰਾਂ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਸਾਂਝੀ ਲਾਉਂਦੀਆਂ ਹੁੰਦੀਆਂ ਸਨ ਡੰਡੀ। ਆਰਤੀ ਦੇ ਭੋਗ ਵਿੱਚ ਵੰਡੇ ਜਾਂਦੇ ਪ੍ਰਸ਼ਾਦ ਦੀ ਵਾਰੀ ਵਾਰੋ-ਵਾਰੀ ਹਰ ਘਰ ਦੀ ਹੁੰਦੀ ਡੰਡੀ। ਜਦੋਂ ਸਾਡੀ ਵਾਰੀ ਆਉਂਦੀ ਤਾਂ ਮੇਰੀਆਂ ਵੱਡੀਆਂ ਭੈਣਾਂ ਨੂੰ ਸਾਡੀ ਮਾਂ ਘਿਓ ਵਿੱਚ ਆਟਾ ਭੁੰਨ ਕੇ ਵਿੱਚ ਖੰਡ ਪਾ ਕੇ ਸੁੱਕ-ਬਰੂਰੀ ਪੰਜੀਰੀ ਬਣਾ ਕੇ ਦਿੰਦੀ ਜਾਂ ਫਿਰ ਕਦੇ ਹੱਟੀ ਤੋਂ ਮਿੱਠੀਆਂ ਖਿੱਲਾਂ ਲੈ ਲਈਆਂ ਜਾਂਦੀਆਂ। ਡੰਡੀ। ਅਸੀਂ ਨਿੱਕੇ ਹੁੰਦੇ ਸੀ, ਸਾਨੂੰ ਇਹ ਹੁੰਦਾ ਕਿ ਫਟਾਫਟ ਇੱਕ ਘਰੋਂ ਪ੍ਰਸ਼ਾਦ ਲੈ ਕੇ ਦੂਜੇ ਪਾਸੇ ਤੋਂ ਆਉਂਦੀਆਂ ਆਰਤੀ ਦੀਆਂ ਆਵਾਜ਼ਾਂ ਵੱਲ ਦੌੜ ਜਾਣਾ, ਉੱਥੋਂ ਪ੍ਰਸ਼ਾਦ ਲੈਣਾ। ਡੰਡੀ। ਕੁੜੀਆਂ ਸਾਂਝੀ ਮਾਈ ਦੇ ਸਾਹਮਣੇ ਘਿਓ ਦਾ ਦੀਵਾ ਜਗਾ ਕੇ ਆਰਤੀ ਕਰਦੀਆਂ ਅਤੇ ਗੀਤ ਗਾਉਂਦੀਆਂ। ਡੰਡੀ। ਉਹ ਭਲਾ ਜ਼ਮਾਨਾ ਸੀ। ਡੰਡੀ। ਛੋਟੀਆਂ ਬੱਚੀਆਂ, ਚੌਦਾਂ ਪੰਦਰਾਂ ਸਾਲਾਂ ਦੀ ਮੁਟਿਆਰ ਕੁੜੀਆਂ ਇੱਕ ਦੂਜੇ ਦੇ ਘਰ ਬੇਖੌਫ ਜਾਂਦੀਆਂ। ਡੰਡੀ। ਕਿਸੇ ਕਿਸਮ ਦੀ ਕੋਈ ਉੱਨੀ ਇੱਕੀ ਹੋਣ ਦਾ ਉੱਕਾ ਹੀ ਡਰ ਨਹੀਂ ਸੀ ਹੁੰਦਾ। ਡੰਡੀ। ਸਾਰੇ ਧੀ-ਧਿਆਣੀਆਂ ਨੂੰ ਆਪਣੀਆਂ ਧੀਆਂ ਹੀ ਸਮਝਦੇ ਸਨ। ਡੰਡੀ। ਅਸਲ ਵਿੱਚ ਸਾਂਝੀ ਨੂੰ ਲੋਕ ਦੇਵੀ ਦੇ ਇੱਕ ਰੂਪ ਵਿੱਚ ਹੀ ਪੂਜਿਆ ਜਾਂਦਾ ਸੀ। ਡੰਡੀ। ਕੁੜੀਆਂ ਆਪਣੇ ਵੀਰਾਂ ਦੀ ਸੁੱਖ ਮੰਗਦੀਆਂ ਹਨ। ਡੰਡੀ। ਕੁੜੀਆਂ ਆਰਤੀ ਕਰਦੀਆਂ ਦੇਵੀ ਰੂਪ ਸਾਂਝੀ ਮਾਈ ਤੋਂ ਆਪਣੇ ਆਰ ਪਰਿਵਾਰ ਦੀ ਹਰ ਤਰ੍ਹਾਂ ਦੀ ਸੁੱਖ ਮੰਗਦੀਆਂ। ਡੰਡੀ। ਨਰਾਤਿਆਂ ਦੇ ਆਖ਼ਰੀ ਦਿਨ ਤੱਕ ਖੂਬ ਰੌਣਕਾਂ।